Ludhiana ਸਥਿਤ ਆਮ ਆਦਮੀ ਪਾਰਟੀ ਵੱਲੋਂ ਬੀਤੇ ਦਿਨੀ ਮੌਜੂਦਾ ਸਰਕਾਰ ਖਿਲਾਫ ਕੀਤੀ ਜਾ ਰਹੀ ਭੁੱਖ ਹੜਤਾਲ ਅਤੇ ਧਰਨੇ ਦੇ ਚਲਦੇ ਆਮ ਆਦਮੀ ਪਾਰਟੀ ਦੇ ਤਮਾਮ ਨੇਤਾਵਾਂ ਵੱਲੋਂ ਪਹੁੰਚੇ ਮੌਜੂਦਾ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਅਤੇ ਤਮਾਮ ਨੇਤਾਵਾਂ ਵੱਲੋਂ ਪਹੁੰਚ ਕੇ ਮੌਜੂਦਾ ਕੈਪਟਨ ਸਰਕਾਰ ਨੂੰ ਨਿਸ਼ਾਨੇ ਸਾਧੇ ਗਏ। ਇਸ ਦੇ ਨਾਲ ਹੀ ਐਸਸੀ ਸਕਾਲਰਸ਼ਿਪ ਘੋਟਾਲੇ ਵਿੱਚ ਬੱਚਿਆਂ ਨੂੰ ਨਿਆਂ ਦਿਵਾਉਣ ਦੀ ਵੀ ਗੱਲ ਆਖੀ।
ਵਰਗ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਦਾ ਜਿਹੜਾ ਵਜ਼ੀਫਾ ਹੈ, ਉਹ ਪੰਜਾਬ ਗਵਰਨਮੈਂਟ ਜਿਹੜੀ ਹੈ ਉਹ ਡਕਾਰ ਗਈ ਸੀ, ਉਹ ਦੱਬ ਗਏ ਸੀ। ਸਭ ਤੋਂ ਪਹਿਲਾਂ ਤਾਂ ਇਹ ਜਾਰੀ ਕਰਨਾ ਉਹ 40% ਜੋ ਲਗਭਗ 200 ਕਰੋੜ ਦੇ ਕਰੀਬ ਬਣਦਾ ਹੈ, ਇਹ ਸਾਡੇ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੈ, ਸਾਡੇ ਸੰਘਰਸ਼ ਦੀ ਜਿੱਤ ਹੈ। ਮੈਂ ਸਾਰੇ ਸਾਡੇ ਜਿਹੜੇ ਅਹੁਦੇਦਾਰ, ਸਾਡੇ ਜਿਹੜੇ ਵਲੰਟੀਅਰ ਜਿਨ੍ਹਾਂ ਨੇ ਮਰਨ ਵਰਤ ਰੱਖਿਆ, ਭੁੱਖ ਹੜਤਾਲ ਕੀਤੀ ਇਹਨਾਂ ਦਿਨਾਂ ਤੋਂ, ਮੈਂ ਉਹਨਾਂ ਨੂੰ ਵਧਾਈ ਦੇਣੀ ਚਾਹੁੰਦਾ। ਨੰਬਰ 2 ਤੇ ਪੰਜਾਬ ਸਰਕਾਰ ਦੁਆਰਾ ਇਹ ਕਹਿਣਾ ਕਿ ਹਾਂ ਅਸੀਂ 40% ਆਪਦੇ ਕੋਟੇ ਦੀ ਕਿਸ਼ਤ ਜਿਹੜੀ ਹੈ ਉਹ ਦੇ ਦਾਂਗੇ, ਤਾਂ ਇਹਦਾ ਮਤਲਬ ਉਹ ਮੰਨ ਗਏ ਕਿ ਹਾਂ ਪੰਜਾਬ ਦੇ ਕੋਟੇ ਦੀ ਜਿਹੜੀ ਕਿਸ਼ਤ ਆ ਉਹ ਰਹਿੰਦੀ ਸੀ। ਪਾਰਲੀਮੈਂਟ ਦੇ ਵਿੱਚ ਵੀ ਮੈਂ ਬੋਲਿਆ ਸੀ, ਸੈਂਟਰ ਕਹਿੰਦਾ ਅਸੀਂ ਕਿਸ਼ਤ ਪੈਸੇ ਦੇਤੇ, ਪੰਜਾਬ ਨੇ ਨਹੀਂ ਦਿੱਤੇ, ਪੰਜਾਬ ਕਹਿੰਦਾ ਅਸੀਂ ਦੇਤੇ, ਸੈਂਟਰ ਨੇ ਨਹੀਂ ਦਿੱਤੇ। ਸੋ ਇੱਕ ਤਾਂ ਇਹ ਕੈਪਟਨ ਦਾ ਝੂਠ ਸਾਹਮਣੇ ਆ ਗਿਆ ਇਹਦੇ ਵਿੱਚ। ਨੰਬਰ 2 ਤੇ ਇਹ ਸਿਰਫ ਸਕਾਲਰਸ਼ਿਪ ਤੱਕ ਸੀਮਤ ਨਹੀਂ। ਇੱਕ ਪਾਸੇ ਤਾਂ ਇਹ ਗਵਰਨਮੈਂਟ ਕਹਿੰਦੀ ਅਸੀਂ ਬੜੇ ਬੜੇ ਵਾਅਦੇ ਕੀਤੇ ਇਹਨਾਂ ਨੇ ਘਰ ਘਰ ਨੌਕਰੀਆਂ ਦੇ, 5-5 ਮਰਲਿਆਂ ਦੇ ਪਲਾਟ ਦੇ, 25-2500 ਰੁਪਇਆ ਬੁਢਾਪਾ ਪੈਨਸ਼ਨ ਦੇ, ਤੇ ਦੂਜੇ ਪਾਸੇ ਨੌਕਰੀਆਂ ਦੇਣ ਦੇ ਮਾਮਲੇ 'ਚ ਬੰਦੇ ਕੌਣ ਆਉਂਦੇ ਨੇ ਅੱਗੇ? ਐਮਐਲਏਆਂ ਦੇ ਪੁੱਤ ਪੋਤੇ। ਤਿੰਨ ਘਰਾਂ ਨੂੰ ਨੌਕਰੀਆਂ ਮਿਲੀਆਂ ਹੁਣ ਤੱਕ। ਕੀ ਸਿਰਫ ਉਹਨਾਂ ਦੇ ਘਰੀਂ ਤਰਸ ਆਇਆ ਇਹਨਾਂ ਨੂੰ, ਕੈਪਟਨ ਨੂੰ, ਕਿ ਜਿਹੜੇ ਪੰਜਾਬ ਦੇ ਨੌਜਵਾਨ ਟੈਂਕੀਆਂ ਤੇ ਚੜ੍ਹੇ ਬੈਠੇ ਨੇ, ਮੁੰਡੇ ਕੁੜੀਆਂ ਨੌਕਰੀਆਂ ਮੰਗਦੇ ਨੇ, ਭਾਖੜਾ ਨਹਿਰ 'ਚ ਛਾਲਾਂ ਮਾਰ ਕੇ ਖੁਦਕੁਸ਼ੀਆਂ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਸਾਨੂੰ ਨੌਕਰੀ ਦਿਓ, ਸਲਫਾਸ ਖਾਂਦਾ ਕੋਈ ਕੋਈ ਸੜਕਾਂ ਤੇ ਬੈਠੇ, ਸਾਰੇ ਸੜਕਾਂ ਤੇ ਬੈਠੇ ਪੰਜਾਬ ਕਿਸਾਨ ਜਿਹੜੇ ਨੇ ਉਹ ਦਿੱਲੀ ਦੇ ਬਾਰਡਰਾਂ ਤੇ ਬੈਠੇ ਨੇ, ਉਹਨਾਂ ਤੇ ਕਦੇ ਤਰਸ ਨਹੀਂ ਆਇਆ, ਉਹਨਾਂ ਤੇ ਕਦੇ ਤਰਸ ਨਹੀਂ ਆਇਆ ਕੈਪਟਨ ਸਾਹਿਬ ਨੂੰ। ਸੋ ਮੈਂ ਵਧਾਈ ਦੇਣੀ ਚਾਹੂੰਗਾ ਸਾਡੀ ਪਾਰਟੀ ਦੀ ਲੀਡਰਸ਼ਿਪ ਨੂੰ, ਉਹਨਾਂ ਦੇ ਜਿਹੜੇ ਵਲੰਟੀਅਰ ਨੇ, ਯੋਧੇ ਜਿਹੜੇ ਜਿਨ੍ਹਾਂ ਨੇ ਮਰਨ ਵਰਤ ਰੱਖ ਕੇ ਸਰਕਾਰ ਦੇ ਕੰਨ ਜਿਹੜੇ ਨੇ ਥੋੜ੍ਹੇ ਜਿਹੇ ਖੁੱਲ੍ਹੇ ਨੇ। ਪਹਿਲਾਂ ਅਸੀਂ ਕੈਪਟਨ ਸਾਹਿਬ ਦੇ ਘਰ ਦੇ ਅੱਗੇ ਗਏ ਸੀਗੇ, ਗਿਆਸਪੁਰਾ ਜੀ ਵੀ ਗਏ ਸੀ, ਚੀਮਾ ਸਾਹਿਬ ਵੀ ਗਏ ਸੀ, ਸਾਰੇ ਵਿਧਾਇਕ, ਉੱਥੋਂ ਸਾਨੂੰ ਗ੍ਰਿਫਤਾਰ ਕਰ ਲਿਆ, ਅਸੀਂ ਇੱਥੇ ਆ ਕੇ ਬਹਿ ਗਏ। ਸੋ ਉਹ ਤੋਂ ਬਾਅਦ ਸਰਕਾਰ ਤੇ ਪ੍ਰੈਸ਼ਰ ਬਣਿਆ, ਉਹਨਾਂ ਨੇ ਫਟਾਫਟ ਕੈਬਨਿਟ ਬੁਲਾਈ ਤੇ ਕੱਲ੍ਹ ਫੈਸਲਾ ਲਿਆ ਕਿ ਅਸੀਂ ਪੈਸੇ ਦੇਵਾਂਗੇ। ਅਸੀਂ ਇੱਕ ਹੋਰ ਤੁਹਾਡੇ ਜ਼ਰੀਏ ਇਹ ਦੱਸਣਾ ਚਾਹੁੰਦੇ ਹਾਂ ਕਿ ਆਮ ਆਦਮੀ ਪਾਰਟੀ ਵਿਰੋਧੀ ਧਿਰ ਹੈ। ਵਿਰੋਧੀ ਧਿਰ ਚੌਕੀਦਾਰ ਵਾਂਗੂ ਹੁੰਦੀ ਹੈ, ਉਹਦਾ ਕੰਮ ਹੁੰਦਾ ਜਾਗਦੇ ਰਹੋ ਦਾ ਹੋਕਾ ਦੇਣਾ। ਅਸੀਂ ਸਰਕਾਰ ਨੂੰ ਸੌਣ ਨਹੀਂ ਦੇਣਾ। ਅਸੀਂ ਸਰਕਾਰ ਨੂੰ ਭਵਿੱਖ ਦੇ ਵਿੱਚ ਵੀ ਕੋਈ ਵੀ ਇਹੋ ਜਿਹਾ ਧੱਕਾ ਕਰਦੀ ਹੈ ਸਰਕਾਰ, ਤਾਂ ਅਸੀਂ ਲੋਕਾਂ ਦੇ ਨਾਲ ਖੜਾਂਗੇ, ਦਲਿਤ ਗਰੀਬਾਂ ਦੇ ਨਾਲ ਖੜਾਂਗੇ, ਕਿਸਾਨਾਂ ਦੇ ਨਾਲ ਖੜਾਂਗੇ, ਮੁਲਾਜ਼ਮਾਂ ਦੇ ਨਾਲ ਖੜਾਂਗੇ, ਸਫਾਈ ਕਰਮਚਾਰੀਆਂ ਦੇ ਨਾਲ, ਹਰ ਵਰਗ ਦੇ ਨਾਲ ਖੜਾਂਗੇ। ਤੇ ਇੱਕ ਮੈਂ ਹੋਰ ਐਲਾਨ ਕਰਨਾ ਚਾਹੁੰਦਾ, ਸਾਧੂ ਸਿੰਘ ਧਰਮਸੋਤ ਜਿਹੜੇ ਇਹਨਾਂ ਦਾ ਮਿਨਿਸਟਰ ਹੈ, ਜਿਹੜਾ 68 ਕਰੋੜ ਰੁਪਈਆ ਜ਼ਬਤ ਕਰ ਗਿਆ, 68 ਕਰੋੜ ਰੁਪਈਆ ਖਾ ਗਿਆ ਵਜ਼ੀਫੇ ਦਾ, ਜਿਹਨੂੰ ਕਿ ਇਹਨਾਂ ਦੇ ਉਹਨਾਂ ਦੇ ਆਪਣੇ ਮਹਿਕਮੇ ਦੇ ਵੱਡੇ ਅਫਸਰਾਂ ਨੇ ਇਹ ਗੱਲ ਕੱਢੀ ਹੈ। ਜੇ ਪੰਜਾਬ ਸਰਕਾਰ ਉਹਨੂੰ ਬਰਖਾਸਤ ਨਹੀਂ ਕਰਦੀ, ਉਹਨੂੰ ਗ੍ਰਿਫਤਾਰ ਨਹੀਂ ਕਰਦੀ, ਉਹਨਾਂ ਤੇ ਪਰਚਾ ਨਹੀਂ ਹੁੰਦਾ, ਅਸੀਂ ਉਹਨਾਂ ਇਹ ਵਾਰਨਿੰਗ ਦੇਣੀ ਚਾਹੁੰਦੇ ਹਾਂ, ਮੈਮੋਰੰਡਮ, ਇਹ ਅਲਟੀਮੇਟਮ ਦੇਣਾ ਚਾਹੁੰਦੇ ਹਾਂ ਗਵਰਨਮੈਂਟ ਨੂੰ ਕਿ ਜੇ ਅਗਲੇ ਆਉਣ ਵਾਲੇ ਦਿਨਾਂ 'ਚ ਸਾਧੂ ਸਿੰਘ ਧਰਮਸੋਤ ਹੋਰਾਂ ਨੂੰ ਬਰਖਾਸਤ ਨਹੀਂ ਕੀਤਾ ਜਾਂਦਾ ਮੰਤਰੀ ਮੰਡਲ 'ਚੋਂ ਤੇ ਉਹਨਾਂ ਤੇ ਪਰਚਾ ਦਰਜ ਕਰਕੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ, ਤਾਂ ਆਮ ਆਦਮੀ ਪਾਰਟੀ ਆਉਣ ਵਾਲੇ ਦਿਨਾਂ 'ਚ ਬਹੁਤ ਵੱਡਾ ਇੱਕ ਜਨ ਅੰਦੋਲਨ ਸ਼ੁਰੂ ਕਰੂ ਸਾਰੇ ਪੰਜਾਬ ਦੇ ਵਿੱਚ।
ਛੇਵਾਂ ਪੇ ਕਮਿਸ਼ਨ ਲਾਗੂ ਕਰ ਦਿੱਤਾ ਗਿਆ ਵਾ, ਮੁਲਾਜ਼ਮਾਂ ਨੂੰ ਪੱਕੇ ਕਰ ਦਿੱਤਾ ਜਾ ਰਿਹਾ ਵਾ, ਕਿੱਦਾਂ ਦੇਖਦੇ ਹੋ ਚੁਣਾਵੀ ਵਾਅਦੇ?
ਦੇਖੋ, ਕੈਪਟਨ ਸਾਹਿਬ ਕਹਿੰਦੇ ਤਰਸ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਨੇ। ਕੀ ਤਰਸ ਸਿਰਫ ਦੋ ਪਰਿਵਾਰਾਂ ਦੀ ਆਇਆ ਇਹਨਾਂ ਨੂੰ, ਉਹ ਵੀ 34 ਸਾਲ ਬਾਅਦ? ਇਸੇ ਹਾਲਾਤਾਂ ਦੇ ਵਿੱਚ, ਉਸ ਦੌਰ ਦੇ ਵਿੱਚ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਨੇ, ਉਹ ਉਹਨਾਂ ਦੇ ਘਰੇ ਜਿਹੜੇ ਉਹਨਾਂ ਦੇ ਪਰਿਵਾਰ ਦੇ ਜਿਹੜੇ ਉਹਨਾਂ ਦੀਆਂ ਜਾਨਾਂ ਗਈਆਂ ਨੇ, ਉਹਨਾਂ ਤੇ ਕੋਈ ਤਰਸ ਨਹੀਂ ਆਇਆ। ਸੋ ਇਹ ਫਿਰ ਤੁਸੀਂ ਸਕੂਲ, ਤੁਸੀਂ ਯੂਨੀਵਰਸਿਟੀਆਂ ਕਾਹਦੇ ਵਾਸਤੇ ਬਣਾਈਆਂ ਨੇ ਜੇ ਤੁਸੀਂ ਨੌਕਰੀਆਂ ਦੋ ਦੇਣੀਆਂ, ਤਿੰਨ ਦੇਣੀਆਂ? ਆਪਣਿਆਂ ਨੂੰ ਗੱਫੇ, ਲੋਕਾਂ ਨੂੰ ਧੱਕੇ। ਬੇਰੁਜ਼ਗਾਰ ਮਹਿਲਾਂ ਮੂਹਰੇ ਜਾਣ ਪਟਿਆਲੇ ਜਾਂ ਸਿਸਵਾਂ ਦੇ ਮਹਿਲ ਮੂਹਰੇ ਜਾਣ, ਉੱਥੇ ਡਾਂਗਾਂ ਪੈਂਦੀਆਂ ਨੇ, ਉੱਥੇ ਅੱਥਰੂ ਗੈਸ ਦੇ ਗੋਲੇ, ਉੱਥੇ ਪਾਣੀ ਦੀਆਂ ਬੌਛਾਰਾਂ, ਤੇ ਕੈਬਨਿਟ 'ਚ ਬਹਿ ਕੇ ਆਪਦੇ ਐਮਐਲਏ ਦੇ ਪੁੱਤ ਪੋਤਿਆਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ।
ਇਲੈਕਸ਼ਨ ਨੇੜੇ ਆ ਗਏ ਨੇ, ਛੇਵਾਂ ਪੇ ਕਮਿਸ਼ਨ ਲਾਗੂ ਕਰ ਦਿੱਤਾ ਵਾ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾ ਰਿਹਾ ਵਾ।
ਇਹ ਤਾਂ ਹੁਣ ਲੋਲੀਪੌਪ ਨੇ, ਇਹ ਤਾਂ ਲੋਲੀਪੌਪ ਨੇ। ਜਦੋਂ ਤੱਕ ਉਹ ਫੈਸਲੇ ਹੋਣਗੇ, ਜਦੋਂ ਤੱਕ ਉਹ ਕਾਗਜ਼ੀ ਕਾਰਵਾਈਆਂ ਪੂਰੀਆਂ ਹੋਣਗੀਆਂ, ਉਦੋਂ ਤੱਕ ਤਾਂ ਪੰਜਾਬ ਸਰਕਾਰ ਦੇ ਕੋਲੇ ਪਾਵਰ ਹੀ ਨਹੀਂ ਰਹਿਣੀ ਇਹ ਕੰਮ ਕਰਨ ਦੀ। ਇਹ ਜਾਂਦੇ ਜਾਂਦੇ ਹੁਣ ਇੱਕ ਮਤਲਬ ਖਾਨਾ ਪੂਰਤੀ ਕਰ ਰਹੇ ਆ ਬਸ। ਦੇਖੋ, ਮਿਲਖਾ ਸਿੰਘ ਜੀ ਇਕੱਲੇ ਪੰਜਾਬ ਦੇ ਨਹੀਂ, ਪੂਰੀ ਦੁਨੀਆ ਦੇ ਵਿੱਚ ਜਿਹੜੇ ਐਥਲੀਟ ਨੇ, ਜਿਹੜੇ ਦੌੜਾਕ ਨੇ, ਜਿਹੜੇ ਉਹਨਾਂ ਵਾਸਤੇ ਰੋਲ ਮਾਡਲ ਨੇ ਉਹ। ਸੋ ਅੱਜ ਉਹਨਾਂ ਦਾ ਚਲੇ ਜਾਣਾ ਬਹੁਤ ਵੱਡਾ ਘਾਟਾ ਹੈ, ਖਾਸ ਤੌਰ ਤੇ ਸਪੋਰਟਸ ਜਗਤ ਨੂੰ। ਮਿਲਖਾ ਸਿੰਘ ਨੇ ਕਿ ਜਿਸ ਗਰੀਬੀ ਚੋਂ ਉੱਠ ਕੇ ਪ੍ਰਾਪਤੀਆਂ ਕੀਤੀਆਂ, ਉਹ ਬਹੁਤ ਸਾਰੇ ਆਉਣ ਵਾਲੀਆਂ ਪੀੜ੍ਹੀਆਂ ਲਈ ਵੀ ਪ੍ਰੇਰਨਾ ਦਿੰਦਾ ਰਹੂਗਾ।
Ludhiana ਤੋਂ Vipan Arora ਦੀ ਰਿਪੋਰਟ, SMZ news.